ਹਾਂਜੀ, ਤੇ ਪ੍ਰੋਬਲਮ ਤੁਹਾਡੇ ਨਾਲ ਵੀ ਆਉਂਦੀ ਆ? ਫਰਨੀਚਰ ਇੱਕਦਮ ਡਲ ਹੋ ਗਿਆ, ਬਹੁਤ ਗੰਦਾ ਲੱਗਦਾ ਪਿਆ, ਬਿਲਕੁਲ ਵੀ ਇਹਦੀ ਸ਼ਾਈਨ ਉੱਡ ਗਈ। ਮੇਰੇ ਨਾਲ ਵੀ ਇਹੀ ਪ੍ਰੋਬਲਮ ਆ ਰਹੀ ਆ। ਹਾਂਜੀ, ਤੇ ਭੈਣੋ, ਤੁਹਾਡੇ ਨਾਲ ਵੀ ਆਉਂਦੀ ਹੈ ਇਹ ਪ੍ਰੋਬਲਮ? ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ Gurtaj kaur ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ ਜੀ। ਤੇ ਭੈਣੋ, ਇਹ ਪ੍ਰੋਬਲਮ ਦਾ ਸਾਹਮਣਾ ਮੇਰੇ ਖਿਆਲ ਦੇ ਨਾਲ ਹਰੇਕ ਘਰ ਦੇ ਵਿੱਚ ਹਰੇਕ ਭੈਣ ਨੂੰ ਕਰਨਾ ਪੈਂਦਾ ਕਿ ਫਰਨੀਚਰ ਬਹੁਤ ਡਲ ਹੋ ਗਿਆ, ਚੇਅਰ ਹੋ ਗਈਆਂ, ਟੇਬਲ ਹੋ ਗਏ, ਅਲਮਾਰੀ ਹੋ ਗਈ, ਦਰਵਾਜ਼ੇ ਹੋ ਗਏ, ਲੱਕੜ ਦਾ ਜਿੰਨਾ ਵੀ ਸਮਾਨ ਹੈ ਸਾਰਾ ਡਲ ਡਲ ਲੱਗਦਾ ਪਿਆ ਹੈ। ਬੇਸ਼ੱਕ ਅਸੀਂ ਉਹਨੂੰ ਕਲੀਨ ਕਰਦੇ ਹਾਂ, ਪਰ ਉਹ ਫੇਰ ਵੀ ਡਲ ਲੱਗਦਾ ਹੈ, ਇੱਕਦਮ ਸ਼ਾਈਨ ਉੱਡ ਚੁੱਕੀ ਆ। ਜੇ ਇਸ ਪ੍ਰੋਬਲਮ ਦਾ ਸਾਹਮਣਾ ਕਰਦੇ ਪਏ ਹੋ ਨਾ, ਤੇ ਇਸ ਵੀਡੀਓ ਨੂੰ ਪੂਰਾ ਵਾਚ ਕਰਿਓ। ਮੈਂ ਅੱਜ ਇੱਕ ਬਹੁਤ ਹੀ ਸੌਖਾ ਜਿਹਾ ਘਰੇਲੂ ਕਲੀਨਰ ਤਿਆਰ ਕਰਨ ਲੱਗੀ ਹਾਂ, ਜਿਹਦੇ ਨਾਲ ਇਹਦੀ ਸ਼ਾਈਨ ਇੱਕਦਮ ਵਾਪਸ ਆ ਜਾਊਗੀ। ਚਲੋ ਜੀ, ਕਰਦੇ ਹਾਂ ਵੀਡੀਓ ਨੂੰ ਸਟਾਰਟ। ਹਾਂਜੀ, ਤੇ ਭੈਣੋ, ਉਹ ਕਲੀਨਰ ਬਣਾਉਣ ਵਾਸਤੇ ਮੈਂ ਆ ਗਈ ਹਾਂ ਜੀ ਰਸੋਈ ਦੇ ਵਿੱਚ। ਸਭ ਤੋਂ ਪਹਿਲਾਂ ਮੈਂ ਇੰਡਕਸ਼ਨ ਦੇ ਉੱਪਰ ਇੱਕ ਤਸਲਾ ਰੱਖ ਲਿਆ ਤੇ ਉਹਦੇ ਵਿੱਚ ਪਾ ਦਿੱਤਾ ਜੀ ਇੱਕ ਗਲਾਸ ਪਾਣੀ ਦਾ। ਠੀਕ ਹੈ ਜੀ, ਇੱਕ ਗਲਾਸ ਪਾਣੀ ਦਾ ਪਾਉਣ ਤੋਂ ਬਾਅਦ ਮੈਂ ਇੰਡਕਸ਼ਨ ਨੂੰ ਔਨ ਕਰ ਦਿੱਤਾ ਜੀ। ਤੇ ਭੈਣੋ, ਤੁਸੀਂ ਪਾਣੀ ਆਪਣੇ ਹਿਸਾਬ ਦੇ ਨਾਲ ਵਧਾ ਵੀ ਸਕਦੇ ਹੋ ਤੇ ਘਟਾ ਵੀ ਸਕਦੇ ਹੋ। ਮੈਂ ਇੱਕ ਗਲਾਸ ਪਾਣੀ ਦਾ ਹੀ ਇਹ ਕਲੀਨਰ ਤਿਆਰ ਕਰਨ ਲੱਗੀ ਹਾਂ, ਕਿਉਂਕਿ ਫਿਰ ਆਪਾਂ ਨੂੰ ਮਤਲਬ ਜਦੋਂ ਜ਼ਰੂਰਤ ਪਊਗੀ ਅਸੀਂ ਦੋਹਰੇ ਕਰ ਲਾਂਗੇ। ਵੈਸੇ ਇੱਕ ਗਲਾਸ ਪਾਣੀ ਦਾ ਪਾਇਆ, ਇਹਦੇ ਨਾਲ ਕਾਫੀ ਟਾਈਮ ਨਿਕਲ ਜਾਂਦਾ। ਠੀਕ ਹੈ ਜੀ, ਕਿਉਂਕਿ ਇਹ ਕਲੀਨਰ ਥੋੜ੍ਹਾ ਜਿਹਾ ਹੀ ਲਗਾਉਣ ਦੇ ਨਾਲ ਜਿਹੜੀ ਸ਼ਾਈਨ ਆ ਉਹ ਬਣੀ ਰਹਿੰਦੀ ਹੈ। ਕਿਸੇ ਵੀ ਦਰਵਾਜ਼ੇ ਤੇ ਲਗਾ ਲਓ, ਚਾਹੇ ਬੈੱਡ ਦੀ ਢੋਅ ਤੇ ਲਗਾ ਲਓ, ਚਾਹੇ ਤੁਸੀਂ ਚੇਅਰ ਤੇ ਲਗਾ ਲਓ, ਤੇ ਇੱਕ ਗਲਾਸ ਪਾਣੀ ਦੇ ਨਾਲ ਭੈਣੋ ਕਾਫੀ ਕਲੀਨਰ ਸਾਡਾ ਤਿਆਰ ਹੋ ਜਾਂਦਾ। ਠੀਕ ਹੈ ਜੀ, ਬਾਕੀ ਇਹ ਬਣਾਉਣਾ ਬਹੁਤ ਸੌਖਾ ਜੀ, ਇਸ ਕਰਕੇ ਮੈਂ ਇਹਨੂੰ ਬਾਅਦ ਵਿੱਚ ਫੇਰ ਰਿਪੀਟ ਕਰ ਲੈਂਦੀ ਹੁੰਦੀ ਹਾਂ। ਤੇ ਭੈਣੋ, ਇਹ ਤੇ ਬਣ ਰਿਹਾ ਆ ਜੀ ਕਲੀਨਰ ਜਿਹੜਾ ਸ਼ਾਈਨ ਨੂੰ ਵਧਾਊਗਾ। ਠੀਕ ਹੈ ਜੀ, ਇਸ ਕਲੀਨਰ ਦੇ ਨਾਲ ਇੱਕਦਮ ਜਿਹੜਾ ਫਰਨੀਚਰ ਹੈ ਉਹ ਚਮਕਾਂ ਮਾਰਨ ਲੱਗ ਜੂਗਾ। ਪਰ ਜੇ ਤੁਸੀਂ ਚਾਹੁੰਦੇ ਹੋ ਕਿ ਚਮਕਾਂ ਮਾਰਨ ਤੋਂ ਬਾਅਦ ਇੱਕ ਵਾਰੀ ਉਹਨੂੰ ਪਾਲਿਸ਼ ਜਿਹੀ ਹੋ ਜੇ, ਤੇ ਪਾਲਿਸ਼ ਕਿਵੇਂ ਕਰਨੀ ਆ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਆਪਾਂ ਅਗਲੀ ਵੀਡੀਓ ਦੇ ਵਿੱਚ ਫਰਨੀਚਰ ਨੂੰ ਪਾਲਿਸ਼ ਕਰਨਾ ਵੀ ਦੱਸਾਂਗੇ। ਵੈਸੇ ਤਾਂ ਇਸ ਕਲੀਨਰ ਦੇ ਨਾਲ ਪਾਲਿਸ਼ ਕਰਨ ਦੀ ਜ਼ਰੂਰਤ ਹੀ ਨਹੀਂ ਮੈਨੂੰ ਪੈਂਦੀ, ਸ਼ਾਈਨ ਹੀ ਇਹਦੇ ਨਾਲ ਇੰਨੀ ਜ਼ਿਆਦਾ ਆ ਜਾਂਦੀ ਆ। ਠੀਕ ਹੈ ਜੀ, ਪਰ ਜੇ ਤੁਹਾਨੂੰ ਕਿਤੇ ਲੱਗੇ ਕਿ ਸਾਡਾ ਫਰਨੀਚਰ ਜ਼ਿਆਦਾ ਪੁਰਾਣਾ ਆ, ਇਹਦੇ ਨਾਲ ਆਪਾਂ ਕਲੀਨ ਕਰ ਲਿਆ, ਥੋੜ੍ਹੀ ਹੋਰ ਸ਼ਾਈਨ ਵੱਧ ਆ ਜਾਵੇ, ਪਾਲਿਸ਼ ਹੋ ਜੇ ਫਰਨੀਚਰ, ਤੇ ਫਿਰ ਤੁਸੀਂ ਮੈਨੂੰ ਜ਼ਰੂਰ ਕਮੈਂਟ ਕਰਨਾ। ਆਪਾਂ ਪਾਲਿਸ਼ ਬਹੁਤ ਸੌਖੇ ਤਰੀਕੇ ਦੇ ਨਾਲ ਦੱਸਾਂਗੇ, ਜਿਹੜੀ ਇੱਕ ਦੋ ਮਿੰਟ ਦੇ ਵਿੱਚ ਹੀ ਪਾਲਿਸ਼ ਤਿਆਰ ਹੋ ਜੂਗੀ। ਠੀਕ ਹੈ ਜੀ, ਤਾਂ ਵੈਸੇ ਤਾਂ ਬਹੁਤ ਜ਼ਿਆਦਾ ਜ਼ਰੂਰਤ ਪੈਣੀ ਨਹੀਂ, ਕਿਉਂਕਿ ਕਲੀਨਰ ਹੀ ਬਹੁਤ ਜ਼ਿਆਦਾ ਕਾਮਯਾਬ ਆ। ਚਲੋ ਜੀ, ਇਹਦੇ ਵਿੱਚ ਮੈਂ ਪਾਉਣ ਲੱਗੀ ਹਾਂ ਜੀ ਪੱਤੀ।
ਠੀਕ ਹੈ ਜੀ। ਹੁਣ ਇਹਦੇ ਵਿੱਚ ਆਪਾਂ ਬਸ ਕੁਝ ਨਹੀਂ ਪਾਉਣਾ। ਇਹ ਨਹੀਂ ਕਿ ਆਪਾਂ ਹੁਣ ਆਪਾਂ ਇਹਦੇ ਵਿੱਚ ਖੰਡ ਪਾਉਣੀ ਹੈ, ਨਹੀਂ ਜੀ, ਬਿਲਕੁਲ ਨਹੀਂ। ਸਿਰਫ ਪਾਈ ਹੈ ਜੀ ਪੱਤੀ। ਪੱਤੀ ਮੈਂ ਪਾ ਲਈ ਹੈ ਜੀ ਡੇਢ ਤੋਂ ਦੋ ਚਮਚੇ, ਛੋਟੇ ਵਾਲੇ ਜਿਹੜੇ ਆਪਾਂ ਚਾਹ ਪੱਤੀ ਪਾਉਣ ਵਾਸਤੇ ਚਾਹ ਦੇ ਵਿੱਚ ਰੱਖਦੇ ਆ ਨਾ, ਛੋਟਾ ਚਮਚ, ਉਹ ਵਾਲਾ ਜੀ ਮੈਂ ਇਹਦੇ ਵਿੱਚ ਡੇਢ ਡੇਢ ਪੌਣੇ ਦੋ ਚਮਚ ਪਾ ਲਏ ਨੇ। ਠੀਕ ਹੈ ਜੀ। ਹੁਣ ਮੈਂ ਇਹਨੂੰ ਬੋਇਲ ਕਰਵਾਵਾਂਗੀ, ਜਿੱਦਾਂ ਅਸੀਂ ਚਾਹ ਨੂੰ ਰਿੰਨਦੇ ਆ ਨਾ, ਚਾਹ ਵਾਲੇ ਪਾਣੀ ਨੂੰ, ਸੇਮ ਉਹੀ ਉਸੇ ਤਰੀਕੇ ਦੇ ਨਾਲ ਆਪਾਂ ਇਹਨੂੰ ਰਿੰਨਾਂਗੇ। ਠੀਕ ਹੈ ਜੀ। ਇਹਨੂੰ ਰਿੰਨਣ ਤੋਂ ਬਾਅਦ ਇਹਦੇ ਵਿੱਚ ਕਿਹੜੀ ਚੀਜ਼ ਐਡ ਹੋਊਗੀ ਜਿਹਦੇ ਨਾਲ ਸ਼ਾਈਨ ਜ਼ਿਆਦਾ ਆ ਜੇ ਦਰਵਾਜ਼ਿਆਂ ਤੇ ਜਾਂ ਸਾਡੇ ਫਰਨੀਚਰ ਦਾ ਕੋਈ ਵੀ ਸਮਾਨ ਹੈ? ਚਲੋ ਜੀ, ਪਹਿਲਾਂ ਇਹਨੂੰ ਆਪਾਂ ਰਿੱਝਣ ਦਿੰਦੇ ਆ ਜੀ। ਤੇ ਭੈਣੋ, ਦੇਖ ਸਕਦੇ ਆ ਤੁਸੀਂ, ਜਿਸ ਤਰ੍ਹਾਂ ਆਪਣੀ ਚਾਹ ਰਿੱਝਦੀ ਆ, ਸੇਮ ਉਸੇ ਤਰੀਕੇ ਦੇ ਨਾਲ ਇਹ ਜਿਹੜਾ ਪਾਣੀ ਆ ਚੰਗੀ ਤਰ੍ਹਾਂ ਰਿੱਝ ਗਿਆ। ਠੀਕ ਹੈ ਜੀ। ਇਹਨੂੰ ਆਪਾਂ ਚੰਗੀ ਤਰ੍ਹਾਂ ਬੋਇਲ ਕਰਾਂਗੇ, ਜਿਹੜਾ ਚਾਹ ਪੱਤੀ ਦਾ ਅਸਰ ਹੈ ਇੱਕਦਮ ਪਾਣੀ ਦੇ ਵਿੱਚ ਸਾਰਾ ਚਲਾ ਜਾਵੇ। ਤੇ ਫਿਰ ਉਸ ਤੋਂ ਬਾਅਦ ਆਪਾਂ ਇਹਨੂੰ ਕੀ ਕਰ ਲੈਣਾ ਆ ਭੈਣੋ, ਇਹਨੂੰ ਆਪਾਂ ਹੁਣ ਕਰ ਦਾਂਗੇ ਜੀ ਬੰਦ, ਕਿਉਂਕਿ ਇੱਕ ਦੋ ਜਿਹੜੇ ਉਬਾਲੇ ਆ ਉਹ ਆ ਚੁੱਕੇ ਨੇ। ਠੀਕ ਹੈ ਜੀ। ਤੁਸੀਂ ਦੇਖ ਸਕਦੇ ਆ, ਆਪਾਂ ਇਸ ਪਾਣੀ ਨੂੰ ਹੁਣ ਪੁਣ ਲਿਆ। ਠੀਕ ਹੈ ਜੀ। ਦੂਸਰੀ ਚੀਜ਼ ਆਪਾਂ ਭੈਣੋ ਇਹਦੇ ਵਿੱਚ ਪਾਉਣੀ ਹੈ ਜੀ, ਪਰ ਅਸੀਂ ਹੁਣ ਦਸ ਮਿੰਟ ਰੁਕ ਕੇ ਪਾਵਾਂਗੇ, ਕਿਉਂਕਿ ਇਹ ਬਹੁਤ ਜ਼ਿਆਦਾ ਗਰਮ ਹੈ। ਇਹਨੂੰ ਆਪਾਂ ਠੰਡਾ ਹੋਣ ਵਾਸਤੇ ਰੱਖ ਦੇਵਾਂਗੇ। ਚੰਗਾ ਜੀ, ਮੈਂ ਤੁਹਾਨੂੰ ਦਸ ਮਿੰਟ ਬਾਅਦ ਮਿਲਦੀ ਹਾਂ ਜੀ, ਜਦੋਂ ਇਹ ਪਾਣੀ ਠੰਡਾ ਹੋ ਜਾਂਦਾ। ਹਾਂਜੀ, ਤੇ ਭੈਣੋ ਥੋੜਾ ਜਿਹਾ ਨਾ ਹੋ ਗਿਆ ਠੰਡਾ, ਥੋੜਾ ਨਹੀਂ ਮਤਲਬ ਕਾਫੀ। ਹਾਂਜੀ, ਤੇ ਭੈਣੋ ਇਹ ਪਾਣੀ ਜਿਹੜਾ ਸਾਡਾ ਇੱਕਦਮ ਠੰਡਾ ਹੋ ਗਿਆ ਜੀ। ਤੇ ਹੁਣ ਇਹਦੇ ਵਿੱਚ ਮੈਂ ਜਿਹੜੀ ਚੀਜ਼ ਮਿਲਾਉਣ ਲੱਗੀ ਆ ਨਾ, ਬਹੁਤ ਵਧੀਆ ਜੀ, ਉਹਦੇ ਨਾਲ ਇੱਕਦਮ ਸ਼ਾਈਨ ਜਿਹੜੀ ਆ ਉਹ ਆ ਜਾਣੀ ਆ ਜੀ। ਉਹ ਮੈਂ ਮਿਲਾਉਣ ਲੱਗੀ ਆ ਜੀ ਕੋਕੋਨਟ ਆਇਲ। ਠੀਕ ਹੈ ਜੀ। ਸਰਦੀਆਂ ਕਰਕੇ ਇਹਦੀ ਬੋਤਲ ਦਾ ਇਹ ਹਾਲ ਹੋ ਗਿਆ, ਤੇ ਮੈਂ ਇਹਨੂੰ ਗਰਮ ਪਾਣੀ ਦੇ ਵਿੱਚ ਹੁਣ ਪਾ ਕੇ ਤੇ ਇਹਨੂੰ ਮੈਲਟ ਕੀਤਾ ਜੀ। ਇਹਦੇ ਵਿੱਚ ਨਾ ਮੈਂ ਕਾਫੀ ਬੂੰਦਾਂ ਜਿਹੜੀਆਂ ਪਾ ਦਾਂਗੀ, ਮਤਲਬ ਅਸੀਂ ਦੋ ਢਾਈ ਚਮਚ ਕਰੀਬ ਇਹਦੇ ਵਿੱਚ ਪਾਵਾਂਗੇ। ਠੀਕ ਹੈ ਜੀ। ਤੁਸੀਂ ਦੇਖ ਰਹੇ ਹੋ, ਮੈਂ ਕਾਫੀ ਜ਼ਿਆਦਾ ਆਇਲ ਜਿਹੜਾ ਇਹਨੂੰ ਗਰਮ ਪਾਣੀ ਦੇ ਵਿੱਚ ਮੈਂ ਬੋਟਲ ਨੂੰ ਰੱਖ ਦਿੱਤਾ ਸੀਗਾ। ਆ ਦੇਖੋ, ਠੀਕ ਹੈ ਜੀ, ਇਹ ਕਾਫੀ ਜ਼ਿਆਦਾ ਜਿਹੜਾ ਮੈਲਟ ਹੋ ਗਿਆ। ਤੇ ਇਹਦੇ ਵਿੱਚ ਨਾ ਮਤਲਬ ਕਾਫੀ ਖੁੱਲਿਆ ਮੈਂ ਇਹਦੇ ਵਿੱਚ ਇਹ ਆਇਲ ਜਿਹੜਾ ਪਾ ਦਿੱਤਾ। ਕੋਕੋਨਟ ਜਿਹੜਾ ਆਇਲ ਹੈ ਨਾਰੀਅਲ ਦਾ, ਇਹਦੇ ਨਾਲ ਕੀ ਹੋਊਗਾ ਜੀ, ਇਹਦੇ ਨਾਲ ਇੱਕਦਮ ਜਿਹੜੀ ਦਰਵਾਜ਼ਿਆਂ ਤੇ ਫਰਨੀਚਰ ਤੇ ਜਿਹੜੀ ਸ਼ਾਈਨ ਹੈ ਉਹ ਆ ਜਾਊਗੀ ਜੀ। ਠੀਕ ਹੈ ਜੀ। ਮੈਂ ਚੰਗੀ ਤਰ੍ਹਾਂ ਹਿਲਾ ਲਾਂਗੀ। ਸਰਦੀਆਂ ਦੇ ਵਿੱਚ ਨਾ ਇਹਨੂੰ ਬਹੁਤ ਇਹ ਬੜਾ ਵੱਡਾ ਇੱਕ ਟਾਸਕ ਹੁੰਦਾ ਕਿ ਇੱਕਦਮ ਬੋਟਲ ਜਿਹੜੀ ਇਸ ਤਰ੍ਹਾਂ ਹੋ ਜਾਂਦੀ ਆ, ਜਾਂ ਧੁੱਪ ਦੇ ਵਿੱਚ ਰੱਖੋ ਫਿਰ ਸਹੀ ਹੁੰਦੀ ਆ, ਤੇ ਜਾਂ ਫਿਰ ਜਦੋਂ ਗਰਮ ਪਾਣੀ ਦੇ ਵਿੱਚ ਪਾ ਦਿਓ। ਤੇ ਇਸ ਕਰਕੇ ਮੈਂ ਧੁੱਪੇ ਤੇ ਚਲੋ ਨਹੀਂ ਸੀ ਰੱਖੀ, ਤੇ ਗਰਮ ਪਾਣੀ ਦੇ ਵਿੱਚ ਮੈਂ ਇਹਨੂੰ ਪਾ ਕੇ ਇਹ ਮੈਲਟ ਕਰ ਲਿਆ। ਤੇ ਇਹ ਸਾਡਾ ਜਿਹੜਾ ਕਲੀਨਰ ਆ ਇਹ ਤਿਆਰ ਆ ਜੀ। ਤੇ ਇੱਕ ਮੈਂ ਲੈ ਲਿਆ ਜੀ ਕੰਟੇਨਰ, ਠੀਕ ਹੈ ਜੀ, ਇਵੇਂ ਦਾ। ਇਹਦੇ ਵਿੱਚ ਮੈਂ ਹੁਣ ਪਾ ਲਾਂਗੀ ਜੀ।
ਦੇਖੋ ਭੈਣੋ, ਮੈਂ ਇੱਕ ਗਲਾਸ ਪਾਣੀ ਦਾ ਪਾਇਆ ਸੀ ਨਾ, ਸਾਰੀ ਬੋਤਲ ਜਿਹੜੀ ਆ ਉਹ ਫਿਲ ਹੋ ਗਈ ਆ। ਸਾਰੀ ਬੋਤਲ ਸਾਡੀ ਭਰ ਗਈ ਆ। ਇੱਕ ਗਲਾਸ ਪਾਣੀ ਪਾ ਕੇ ਆਪਾਂ ਰਿੰਨਿਆ ਵੀ ਸੀ, ਠੀਕ ਹੈ ਜੀ। ਤੇ ਇਹ ਵਾਲੀ ਛੋਟੀ ਜਿਹੜੀ ਬੋਤਲ ਆ, ਇਹ ਤਿਆਰ ਆ ਜੀ, ਬਣ ਗਈ ਆ। ਇਹਦੇ ਨਾਲ ਬਹੁਤ ਟਾਈਮ ਨਿਕਲ ਜਾਂਦਾ, ਇਸ ਕਰਕੇ ਮੈਂ ਇੱਕ ਗਲਾਸ ਹੀ ਪਾਣੀ ਦਾ ਪਾਉਂਦੀ ਹੁੰਦੀ ਆ। ਪਾਣੀ ਨੂੰ ਤੁਸੀਂ ਵਧਾ ਘਟਾ ਸਕਦੇ ਹੋ। ਇਸ ਤਰ੍ਹਾਂ ਮੈਂ ਇਹਨੂੰ ਹਿਲਾ ਲਾਂਗੀ। ਹੁਣ ਇਹਦੀ ਵਰਤੋਂ ਕਰਕੇ ਵੀ ਆਪਾਂ ਤੁਹਾਨੂੰ ਦਿਖਾਉਂਦੇ ਆ। ਹਾਂਜੀ, ਤੇ ਦੇਖੋ ਭੈਣੋ, ਜਿਵੇਂ ਇਹ ਦਰਵਾਜ਼ਾ ਆ ਤੇ ਇਹ ਵੀ ਆਪਾਂ ਹਨਾ ਸਾਫ਼ ਕਰਦੇ ਆ ਤੇ ਇੱਕਦਮ ਡਲ ਜਿਹਾ ਹੋ ਜਾਂਦਾ। ਬਸ ਇਸ ਤਰੀਕੇ ਦੇ ਨਾਲ ਤੁਸੀਂ ਥੋੜਾ ਥੋੜਾ ਪਾਈ ਜਾਣਾ ਤੇ ਇੱਕ ਕੱਪੜਾ ਤੁਸੀਂ ਲੈ ਲੈਣਾ ਜੀ, ਬੇਸ਼ੱਕ ਕੋਟਨ ਦਾ ਲੈ ਲਓ ਜਾਂ ਇਸ ਤਰ੍ਹਾਂ ਦਾ ਫਾਈਬਰ ਵਾਲਾ ਹੁੰਦਾ ਜਿਹੜਾ, ਉਹ ਤੁਸੀਂ ਲੈ ਸਕਦੇ ਹੋ। ਤੇ ਭੈਣੋ, ਇੱਕਦਮ ਸਾਡਾ ਦਰਵਾਜ਼ੇ ਦੀ ਜਿਹੜੀ ਆ ਗੰਦਗੀ ਜੀ ਹੈ ਨਾ, ਝਰੀਟਾਂ ਜੀਆਂ ਖਤਮ ਹੋ ਜਾਂਦੀਆਂ ਤੇ ਬਹੁਤ ਵਧੀਆ ਦਰਵਾਜ਼ਾ ਸਾਡਾ ਸਾਫ਼ ਹੁੰਦਾ। ਠੀਕ ਹੈ ਜੀ। ਆ ਦੇਖੋ ਜੀ, ਜਿੱਥੇ ਜਿੱਥੇ ਮੇਰਾ ਹੱਥ ਪਹੁੰਚ ਰਿਹਾ, ਮੈਂ ਤੁਹਾਨੂੰ ਕਰਕੇ ਦਿਖਾ ਰਹੀ ਹਾਂ। ਦੇਖਿਓ ਤੁਸੀਂ, ਆਫਟਰ ਬਿਫੋਰ ਤੁਹਾਡੇ ਸਾਹਮਣੇ ਹੋ ਜਾਣਾ ਰਿਜ਼ਲਟ। ਆਹ ਸਾਈਡ ਦੇਖੋ ਕਿੰਨੀ ਲਿਸ਼ਕਦੀ ਪਈ ਤੇ ਆਹ ਵਾਲੀ ਵੇਖੋ ਕਿੰਨੀ ਡਲ ਆ। ਤੇ ਬਹੁਤ ਜਲਦੀ ਇਹ ਦਰਵਾਜ਼ੇ ਜਿਹੜੇ ਆ ਇਹਦੇ ਨਾਲ ਕਲੀਨ ਹੋ ਜਾਂਦੇ ਆ। ਤੇ ਇਕੱਲੇ ਦਰਵਾਜ਼ੇ ਹੀ ਨਹੀਂ ਭੈਣੋ, ਇਹਦੇ ਨਾਲ ਜਿੰਨਾ ਵੀ ਘਰ ਦਾ ਫਰਨੀਚਰ ਦਾ ਸਮਾਨ ਆ, ਜਿਵੇਂ ਤੁਸੀਂ ਦੇਖ ਸਕਦੇ ਹੋ ਹਨਾ, ਕਿੰਨਾ ਜ਼ਿਆਦਾ ਵਿੱਚੋਂ ਪਾੜ ਜਿਹੜਾ ਆਪਾਂ ਕੀਤਾ, ਕਿੰਨਾ ਜ਼ਿਆਦਾ ਸ਼ਾਈਨ ਕਰਨ ਲੱਗ ਗਿਆ। ਤੇ ਦੇਖੋ ਭੈਣੋ, ਇਸ ਤਰ੍ਹਾਂ ਕਰਕੇ ਤੇ ਇਹ ਦਰਵਾ ਇਹ ਦੇਖੋ ਬੈੱਡ ਦੀ ਜਿਵੇਂ ਹਨਾ ਆ ਟੋਆ, ਇਹਦਾ ਇੱਕਦਮ ਸ਼ਾਈਨ ਜਿਹੜੀ ਆ ਉੱਡ ਜਾਂਦੀ ਆ। ਤੇ ਬਸ ਤੁਸੀਂ ਇਸ ਤਰੀਕੇ ਦੇ ਨਾਲ ਇਹਨੂੰ ਕਰਕੇ ਸਾਫ਼ ਕਰ ਲੈਣਾ ਜੀ। ਤੇ ਬਹੁਤ ਵਧੀਆ ਇਹ ਤਰੀਕਾ ਹੈ ਭੈਣੋ, ਇਹਦੇ ਨਾਲ ਨਾ ਇੱਕਦਮ ਸਾਡਾ ਜਿਹੜਾ ਲੱਕੜ ਦਾ ਸਮਾਨ ਆ ਉਹ ਚਮਕਾ ਮਾਰਨ ਲੱਗ ਜਾਂਦਾ। ਤੇਲ ਦਾ ਤੇਲ ਤੁਹਾਡੇ ਕੋਲ ਨਹੀਂ ਹੈਗਾ ਤੇ ਤੁਸੀਂ ਇਹਦੀ ਜਗ੍ਹਾ ਤੇ ਸਰੋਂ ਦਾ ਤੇਲ ਵੀ ਪਾ ਸਕਦੇ ਹੋ, ਠੀਕ ਹੈ ਜੀ। ਤੇ ਭੈਣੋ, ਕੋਈ ਵੀ ਮਹਿੰਗੇ ਮਹਿੰਗੇ ਕਲੀਨਰ ਨਹੀਂ ਲਿਆਉਣੇ ਪੈਣੇ। ਤੇ ਭੈਣੋ, ਇੱਕ ਵੀਡੀਓ ਆਪਾਂ ਕੱਲ ਵੀ ਪਾਈ ਸੀ ਫਲੋਰ ਕਲੀਨਰ ਵਾਲੀ, ਜਿੰਨਾ ਭੈਣ ਭਰਾਵਾਂ ਨੇ ਦੇਖ ਲਈ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਜਿਨ੍ਹਾਂ ਨੇ ਨਹੀਂ ਦੇਖੀ ਜ਼ਰੂਰ ਦੇਖਿਓ। ਇੱਕਦਮ ਟਾਈਲਸ, ਮਾਰਬਲ ਵਗੈਰਾ ਜਿਹੜਾ ਉਹ ਚਮਕਾ ਮਾਰਨ ਲੱਗ ਜਾਂਦਾ ਜੀ। ਤੇ ਬਹੁਤ ਸੌਖੇ ਤਰੀਕੇ ਨਾਲ ਆਪਾਂ ਬਣਾਇਆ ਜੀ। ਦੇਖੋ ਭੈਣੋ, ਇੱਕਦਮ ਕਿੰਨੀ ਸ਼ਾਈਨ ਆ ਗਈ ਆ, ਕਿੰਨਾ ਜ਼ਿਆਦਾ ਸਾਫ਼ ਹੋ ਗਿਆ ਹਨਾ। ਤੇ ਇਸੇ ਤਰੀਕੇ ਦੇ ਨਾਲ ਤੁਸੀਂ ਆਪਣੇ ਪ੍ਰੈਸ ਟੇਬਲ, ਤੁਸੀਂ ਬੈੱਡ ਦੀ ਸਾਈਡ ਜਿੰਨੀ ਵੀ ਆ ਸਾਰੀ ਸਾਫ਼ ਕਰ ਸਕਦੇ ਹੋ। ਹਾਂਜੀ, ਤੇ ਭੈਣੋ, ਜਿਵੇਂ ਬੈੱਡ ਦੀ ਸਾਈਡ ਹੁੰਦੀ ਆ, ਆ ਦੇਖੋ ਕਿੰਨੀ ਜ਼ਿਆਦਾ ਗੰਦੀ ਹਨਾ ਲੱਗਦੀ ਆ, ਡੱਲ ਆ ਨਾ ਇੱਕਦਮ। ਤੇ ਦੇਖਿਓ ਇਹਦੇ ਨਾਲ ਇੱਕਦਮ ਸ਼ਾਈਨ ਆ ਜਾਂਦੀ ਆ। ਮੈਂ ਪਹਿਲਾਂ ਵੀ ਵਰਤਿਆ ਹੋਇਆ, ਇਸੇ ਕਰਕੇ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕੀਤੀ ਆ ਜੀ। ਦੇਖੋ ਭੈਣੋ, ਦਾਗ ਵੀ ਇੱਕਦਮ ਖਤਮ ਹੋ ਜਾਂਦੇ ਤੇ ਇੱਕਦਮ ਇਹ ਨਾ ਲਿਸ਼ਕਾ ਮਾਰਨ ਲੱਗ ਜਾਂਦੀ ਆ, ਜਿਸ ਤਰ੍ਹਾਂ ਨਾ ਹੁਣੇ ਪੋਲਿਸ਼ ਕੀਤਾ ਹੁੰਦਾ। ਤੇ ਇਵੇਂ ਜਦੋਂ ਵੀ ਤੁਹਾਨੂੰ ਲੱਗੇ, ਤੁਸੀਂ ਹਫਤੇ 'ਚ ਇੱਕ ਦੋ ਵਾਰੀ ਇਹਦੇ ਨਾਲ ਕਲੀਨ ਕਰ ਲਓ ਤੇ ਸੱਚੀ ਬਹੁਤ ਸੋਹਣਾ ਸਾਡਾ ਫਰਨੀਚਰ ਦਾ ਸਮਾਨ ਲੱਗਦਾ ਜੀ। ਦੇਖੋ ਹਾਂਜੀ ਜੀ, ਜਿਵੇਂ ਦੇਖੋ ਆਹ ਦੀਵਾਨ ਬੈੱਡ ਲੋਬੀ ਦੇ ਵਿੱਚ ਲੱਗਿਆ ਤੇ ਕਿੰਨਾ ਬੁਰਾ ਲੱਗਦਾ ਪਿਆ ਹਨਾ। ਬਿਲਕੁਲ ਇਹਦਾ ਜਿਹੜਾ ਆਹ ਦੇਖੋ ਕਿੰਨੀ ਗੰਦੀ ਜਿਹੀ ਲੱਗਦੀ ਪਈ, ਬਿਲਕੁਲ ਸ਼ਾਈਨ ਉੱਡ ਗਈ ਹੈ ਨਾ ਇਹਦੀ ਲੱਕੜ ਦੀ। ਤੇ ਇਹਨੂੰ ਆਪਾਂ ਕਰਾਂਗੇ ਜੀ ਠੀਕ ਬਿਲਕੁਲ। ਦੇਖਿਓ ਜੀ, ਕੋਈ ਵੀ ਟਾਈਮ ਨਹੀਂ ਲੱਗਣਾ, ਕੋਈ ਮਿਹਨਤ ਨਹੀਂ ਲੱਗਣੀ। ਪੰਜ ਮਿੰਟ ਦੇ ਵਿੱਚ ਇਹ ਇੱਕਦਮ ਲਿਸ਼ਕਾ ਮਾਰਨ ਲੱਗ ਜਾਣਾ ਜੀ। ਦੇਖ ਸਕਦੇ ਆ ਤੁਸੀਂ, ਬਿਲਕੁਲ ਨਾਲੋਂ ਨਾਲ ਇਹ ਜਿਹੜਾ ਸਾਫ਼ ਹੋਈ ਜਾ ਰਿਹਾ। ਤੇ ਭੈਣੋ ਦੇਖੋ, ਫ੍ਰੀ ਦੇ ਵਿੱਚ ਇਹ ਕਲੀਨਰ ਬਣ ਕੇ ਤਿਆਰ ਹੋਇਆ, ਇਹਦੇ ਵਿੱਚ ਕੋਈ ਵੀ ਆਪਾਂ ਖਰਚਾ ਨਹੀਂ ਕੀਤਾ। ਤੇ ਤੇਲ ਵੀ ਜੇ ਤੁਹਾਡੇ ਕੋਲ ਗਿਰੀ ਦਾ ਹੈਗਾ ਠੀਕ ਹੈ, ਨਹੀਂ ਤੇ ਤੁਸੀਂ ਸਰੋਂ ਦਾ ਪਾ ਸਕਦੇ ਹੋ। ਕੋਈ ਇਹ ਜ਼ਰੂਰੀ ਨਹੀਂ ਹੈਗਾ ਕਿ ਅਸੀਂ ਗਿਰੀ ਦਾ ਤੇਲ ਹੀ ਲੈਣਾ। ਚਲੋ ਤੇ ਭੈਣੋ, ਇਹਨੂੰ ਨਾ ਆਪਾਂ ਪਾਲਿਸ਼ ਵੀ ਕਰ ਸਕਦੇ ਆ। ਤੇ ਪਾਲਿਸ਼ ਕਿਵੇਂ ਕਰਨਾ ਤੁਸੀਂ ਕਮੈਂਟ ਕਰਕੇ ਦੱਸ ਦਿਓ। ਮੈਂ ਤੁਹਾਨੂੰ ਬਹੁਤ ਸੌਖੀ ਜਿਹੀ ਟ੍ਰਿਕ ਦੱਸੂਗੀ, ਸਿਰਫ ਇੱਕੋ ਚੀਜ਼ ਦੇ ਨਾਲ ਇਹ ਆਪਾਂ ਸਾਰੀ ਲੱਕੜ ਨੂੰ ਪਾਲਿਸ਼ ਕਰ ਸਕਦੇ ਹਾਂ। ਠੀਕ ਹੈ ਜੀ। ਤੇ ਭੈਣੋ ਕਿਵੇਂ ਦੀ ਲੱਗੀ ਤੁਹਾਨੂੰ ਵੀਡੀਓ ਕਮੈਂਟ ਜ਼ਰੂਰ ਕਰਿਓ ਤੇ ਵੱਧ ਤੋਂ ਵੱਧ ਵੀਡੀਓ ਨੂੰ ਨਾ ਸ਼ੇਅਰ ਜ਼ਰੂਰ ਕਰ ਦਿਆ ਕਰੋ। ਠੀਕ ਹੈ ਜੀ, ਤਾਂ ਜੋ ਹੋਰ ਵੀ ਭੈਣਾਂ ਦੀ ਹੈਲਪ ਹੋ ਸਕੇ। ਹਾਂਜੀ, ਤੇ ਭੈਣੋ ਵੀਡੀਓ ਨੂੰ ਪਲੀਜ਼ ਪੂਰਾ ਵਾਚ ਕਰਿਆ ਕਰੋ ਤੇ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਕਿ ਅਸੀਂ ਅਗਲੀ ਵੀਡੀਓ ਕਿਹੜੀ ਬਣਾਈਏ। ਚੰਗਾ ਜੀ, ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ।